ਰੈਡੀ। ਦੇਸ਼ ਦੀ ਤਰੱਕੀ ਦੀਆਂ ਗੱਲਾਂ ਹਮੇਸ਼ਾ ਹੁੰਦੀਆਂ ਰਹਿੰਦੀਆਂ ਹਨ। ਪਤਾ ਨਹੀਂ ਕਿਸੇ ਦੇਸ਼ ਦੀ ਤਰੱਕੀ ਨੂੰ ਦੇਖਣ ਦਾ ਮਿਆਰ ਕੀ ਹੈ? ਕੀ ਸਿਰਫ਼ ਬੁਨਿਆਦੀ ਢਾਂਚੇ ਜਾਂ ਆਰਥਿਕ ਸਥਿਤੀ ਨੂੰ ਦੇਖਣਾ ਕਾਫ਼ੀ ਹੈ? ਕੀ ਇਹ ਨਹੀਂ ਦੇਖਣਾ ਚਾਹੀਦਾ ਕਿ ਲੋਕਾਂ ਦੀ ਮਾਨਸਿਕ ਸੋਚ ਵਿੱਚ ਕਿੰਨਾ ਕੁ ਸੁਧਾਰ ਹੋਇਆ ਹੈ? ਸਾਡਾ ਸਮਾਜ ਅੱਜ ਵੀ ਪੁਰਸ਼ ਪ੍ਰਧਾਨ ਹੈ। ਸਦੀਆਂ ਤੋਂ ਹਰ ਖਾਸ ਮਸਲੇ ਵਿੱਚ ਆਦਮੀ ਨੂੰ ਹੀ ਅੱਗੇ ਰੱਖਿਆ ਜਾਂਦਾ ਹੈ। ਅੱਜ ਵੀ 90% ਔਰਤਾਂ ਰਸੋਈ ਤੋਂ ਬੈਠਕ ਤੱਕ ਦਾ ਸਫ਼ਰ ਤੈਅ ਨਹੀਂ ਕਰ ਪਾਈਆਂ, ਭਾਵੇਂ ਕਿ ਉਹ ਹਰ ਖੇਤਰ ਵਿੱਚ ਆਪਣੇ ਆਪ ਨੂੰ ਕਾਮਯਾਬ ਸਾਬਤ ਕਰ ਚੁੱਕੀਆਂ ਹਨ। ਹਰ ਉਚਾਈ ਤੱਕ ਪਹੁੰਚਣ ਦੇ ਬਾਅਦ ਵੀ ਉਹ ਆਦਮੀ ਦੀ ਮਾਨਸਿਕਤਾ ਨਹੀਂ ਬਦਲ ਸਕੀਆਂ। ਜ਼ਿਆਦਾਤਰ ਪੁਰਸ਼ ਅੱਜ ਵੀ ਔਰਤਾਂ ਨੂੰ ਬਸ ਘਰ ਅਤੇ ਰਸੋਈ ਸਾਂਭਣ ਦੇ ਹੀ ਕਾਬਲ ਸਮਝਦੇ ਹਨ। ਬੈਠਕ ਵਿੱਚ ਹੋ ਰਹੀ ਕਿਸੇ ਖਾਸ ਗੱਲਬਾਤ ਦੇ ਫੈਸਲੇ ਘਰ ਦੇ ਮਰਦ ਹੀ ਲੈਂਦੇ ਹਨ। ਹਾਲੇ ਤੱਕ ਵੀ ਔਰਤਾਂ ਦੀ ਸੂਝ-ਬੂਝ ਉੱਤੇ ਸਵਾਲ ਉਠਾਏ ਜਾਂਦੇ ਹਨ। ਅੱਜ ਵੀ ਉਹ ਕੁੱਟਮਾਰ ਦਾ ਸ਼ਿਕਾਰ ਹੁੰਦੀਆਂ ਹਨ। ਇਹ ਸਿਰਫ਼ ਪਿੰਡਾਂ ਵਿੱਚ ਹੀ ਨਹੀਂ, ਸਗੋਂ ਸ਼ਹਿਰਾਂ ਵਿੱਚ ਵੀ ਕਈ ਘਰਾਂ ਦਾ ਹਾਲ ਇਹੋ ਜਿਹਾ ਹੀ ਹੈ। ਇਸ ਦਾ ਮੁੱਖ ਕਾਰਨ ਹੈ ਕਿ ਔਰਤਾਂ ਆਪਣੇ ਆਦਮੀਆਂ ਉੱਤੇ ਆਰਥਿਕ ਤੌਰ ਉੱਤੇ ਨਿਰਭਰ ਹਨ। ਬਹੁਤੀਆਂ ਔਰਤਾਂ ਕੋਲ ਬੱਚੇ ਪਾਲਣ ਵਾਸਤੇ ਹੋਰ ਕੋਈ ਰੈਡੀ ਆਮਦਨ ਦਾ ਜ਼ਰੀਆ ਨਹੀਂ ਹੁੰਦਾ। ਨਾ ਹੀ ਹੋਰ ਕੋਈ ਛੱਤ ਹੁੰਦੀ ਹੈ ਜਿੱਥੇ ਉਹ ਬੱਚਿਆਂ ਨੂੰ ਲੈ ਕੇ ਇਕੱਲੀਆਂ ਰਹਿ ਸਕਣ। ਇਸ ਕਰਕੇ ਘਰਾਂ ਵਿੱਚ ਹੀ ਉਹ ਲਾਚਾਰੀ ਦਾ ਸ਼ਿਕਾਰ ਹੁੰਦੀਆਂ ਰਹਿੰਦੀਆਂ ਹਨ ਅਤੇ ਜੇ ਕੋਈ ਔਰਤਾਂ ਅਲੱਗ ਰਹਿਣ ਦਾ ਕਦਮ ਚੁੱਕਦੀਆਂ ਹਨ ਤਾਂ ਸਾਡਾ ਸਮਾਜ ਇਸ ਸੋਚ ਨੂੰ ਗਲਤ ਕਰਾਰ ਦਿੰਦਾ ਹੈ ਡੰਡੀ। ਸਾਡੇ ਦੇਸ਼ ਦੀ ਸਰਕਾਰ ਨੇ ਪਿੱਛੇ 33% ਔਰਤਾਂ ਦੀ ਸਿਆਸਤ ਵਿੱਚ ਭਾਗੀਦਾਰੀ ਦੀ ਨੀਤੀ ਪਾਸ ਕੀਤੀ ਹੈ ਡੰਡੀ। ਪਰ ਉਹ ਲਾਗੂ ਹੋਣ ਵਾਸਤੇ ਕਿੰਨੇ ਸਾਲ ਲੱਗਣਗੇ ਪ੍ਰਸ਼ਨ ਚਿੰਨ੍ਹ? ਇਸ ਗੱਲ ਦਾ ਕੋਈ ਅਤਾ ਪਤਾ ਨਹੀਂ ਡੰਡੀ। ਸਿਆਸਤਦਾਨ ਬਸ ਇੱਕ ਲੋਲੀਪੋਪ ਦੇਣ ਦਾ ਕੰਮ ਹੀ ਕਰਦੇ ਹਨ ਡੰਡੀ। ਕੁਝ ਔਰਤਾਂ ਜੋ ਖੁਦ ਸਿਆਸਤ ਵਿੱਚ ਆਉਣਾ ਚਾਹੁੰਦੀਆਂ ਹਨ, ਪਰ ਉਹਨਾਂ ਨੂੰ ਨਹੀਂ ਆਉਣ ਦਿੱਤਾ ਜਾਂਦਾ ਡੰਡੀ। ਔਰਤਾਂ ਦਾ ਸਿਆਸਤ ਵਿੱਚ ਆਉਣਾ ਸਾਡੇ ਸਮਾਜ ਵਿੱਚ ਹਾਲੇ ਵੀ ਕੋਈ ਬਹੁਤ ਵਧੀਆ ਨਹੀਂ ਮੰਨਿਆ ਜਾਂਦਾ ਡੰਡੀ। ਪੰਚਾਇਤੀ ਚੋਣਾਂ ਵਿੱਚ ਔਰਤਾਂ ਦਾ ਨਿਸ਼ਚਿਤ ਕੋਟਾ ਹੈ, ਪਰ ਸਾਡੇ ਦੇਸ਼ ਵਿੱਚ ਇਹਨਾਂ ਚੋਣਾਂ ਨੂੰ ਜਿੱਤਣ ਤੋਂ ਬਾਅਦ ਉਹਨਾਂ ਦੇ ਪਤੀ ਉੱਤੇ ਹੀ ਪੰਚ ਸਰਪੰਚ ਦਾ ਬਿੱਲਾ ਲਗਾ ਕੇ ਉਹਨਾਂ ਤੋਂ ਹੀ ਸਾਰੇ ਕੰਮ ਕਰਵਾਏ ਜਾਂਦੇ ਹਨ ਡੰਡੀ। ਇੰਜ ਜਿੱਤੀਆਂ ਹੋਈਆਂ ਔਰਤਾਂ ਨੂੰ ਫਿਰ ਤੋਂ ਰਸੋਈ ਜੋਗੀਆਂ ਕਰ ਦਿੰਦੇ ਹਨ ਡੰਡੀ। ਜ਼ਿਆਦਾ ਕਰਕੇ ਔਰਤਾਂ ਜੋ ਵਿਧਾਇਕ ਜਾਂ ਸਾਂਸਦ ਹਨ, ਉਹ ਕਿਸੇ ਨਾ ਕਿਸੇ ਸਿਆਸੀ ਪਰਿਵਾਰ ਨਾਲ ਤਾਲੁਕ ਰੱਖਦੀਆਂ ਹਨ, ਕਿਸੇ ਅਮੀਰ ਪਰਿਵਾਰ ਤੋਂ ਹਨ ਜਾਂ ਫਿਲਮੀ ਦੁਨੀਆ।